ਅੱਜ ਦੀ ਇਸ ਪੰਥਕ ਕਨਵੈਨਸ਼ਨ ਵਿੱਚ ਪਹੁੰਚੇ ਸਾਰੇ ਹੀ ਲੀਡਰਸ਼ਿਪ ਨੂੰ, ਸੰਗਤਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਗੱਲ ਕਹਿਣ ਤੋਂ ਪਹਿਲਾਂ ਮੈਂ ਸਿਰਫ ਇੱਕ ਲਾਈਨ ਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਕੱਲ੍ਹ ਘਟਨਾ ਵਾਪਰੀ ਆ। ਬਹੁਤਾ ਲੰਮਾ ਚੌੜਾ ਨਹੀਂ, ਸਹੀ ਹੋਇਆ, ਗਲਤ ਹੋਇਆ, ਕਦੋਂ ਹੋਇਆ, ਕਿਹਨੇ ਕੀਤਾ, ਕਿਉਂ ਕੀਤਾ, ਉਹ ਨਹੀਂ। ਇੱਕ ਗੱਲ ਸਿਰਫ ਮੈਂ ਉਹਦੇ 'ਚ ਕਹਿਣੀ ਚਾਹੁੰਦਾ ਕਿ ਜੇ ਭਾਈ ਨਰਾਇਣ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ। ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ, ਇਹ ਉਹਨਾਂ ਦਾ ਵਿਸ਼ਾ ਆ। ਪਰ ਇੱਕ ਗੱਲ ਇੱਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਹੀ ਆ, ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹ ਜਿਹੜਾ ਇਨਸਾਨ ਆ, ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਵੀ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਭਾਈ ਨਰਾਇਣ ਸਿੰਘ ਚੌੜੇ ਨੂੰ ਦੇਣੀ, ਉਹਦੇ ਬਾਰੇ ਕੋਈ ਨਹੀਂ ਸਾਨੂੰ ਗਿਲਾ ਸ਼ਿਕਵਾ, ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ੍ਹ ਸ਼ਾਮੀਂ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ੍ਹ ਸ਼ਾਮੀਂ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ, ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜ੍ਹੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ੍ਹ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ।
ਬੋਲੇ ਸੋ ਨਿਹਾਲ।
ਮੈਂ ਇਹ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾਹ ਲੈਣਾ, ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ। ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨਜਿੱਠਣਾ। ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆਂ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜ੍ਹੇ ਕਰਨ ਲਈ ਅਸੀਂ ਤਰਲੋ ਮੱਛੀ ਹੋਣ ਡੇ, ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ। ਲੜਾਈ 'ਚ ਪੱਗ ਲੱਥ ਜਾਂਦੀ ਆ, ਹੱਥੋਂ ਪਾਈ ਹੁੰਦਿਆਂ ਲੱਥਦੀ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਹੁਣ ਦੇ ਵਿੱਚ ਫਰਕ ਆ। ਸੋ ਇਹ ਬਰਦਾਸ਼ਤ ਨਹੀਂ ਹੋਏਗਾ। ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ, ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ। ਸਾਂਝ ਦਾ, ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਰੀਅਤ ਦੀ ਏਕਾ ਸੀ, ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ, ਬਣਨਾ ਚਾਹੀਦਾ। ਹਰ ਇੱਕ ਏਕੇ ਦਾ ਹਾਮੀ ਆ।
ਪਰ ਉਹਦੇ ਵਿੱਚ اک گل سوچن والی ہے ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ, ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ। ਏਕਾ ਕਿਸੇ ਖਾਸ ਸਾਂਝੇ ਪ੍ਰੋਗਰਾਮ ਤੇ ਹੁੰਦਾ, ਮੰਜ਼ਲ ਤੇ ਹੁੰਦਾ। ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ, ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ, ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ, ਔਰ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਹੈ। ਅਸੀਂ ਦਲ ਖਾਲਸਾ ਵੱਲੋਂ ਇੱਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ। ਪਰ ਜਿਹੜੀਆਂ ਧਿਰਾਂ ਇੱਥੇ ਬਾਕੀ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ, ਅਸੀਂ ਖਾਲਿਸਤਾਨ ਲਈ ਸੰਘਰਸ਼ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ, ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ। ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ, ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਿਸਤਾਨ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ, ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੋਣ ਦਿਆ ਜੇ। ਜੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਤੁਰ ਸਕਦੇ, ਤੇ ਘੱਟੋ ਘੱਟ ਘਰਾਂ ਦੇ ਵਿੱਚ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਿਸਤਾਨ ਦੀ ਮੰਜ਼ਿਲ ਤੇ ਜ਼ਰੂਰ ਪਹੁੰਚੀਏ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਖਾਲਿਸਤਾਨ ਦੇ ਲਈ ਬਹੁਤ ਕੁਝ ਕਰਨਾ ਬਾਕੀ ਆ। ਸਿਰ ਜੋੜ ਕੇ ਬਹਿਣਾ ਉਹਦੀ ਸ਼ੁਰੂਆਤ ਆ ਔਰ ਉਹਦਾ ਇੱਕ ਮੁੱਢ ਅੱਜ ਇੱਥੋਂ ਅਸੀਂ ਬੰਨ੍ਹਣ ਜਾ ਰਹੇ ਹਾਂ। ਇਹਦੇ ਬਾਰੇ ਅੱਗੇ ਵਿਚਾਰਾਂ ਹੋਣਗੀਆਂ, ਪਰ ਇੱਕ ਜ਼ਿੰਮੇਵਾਰੀ ਜਿਹੜੀ ਇਸ ਲਹਿਰ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਬਣਦੀ ਆ, ਉਹ ਸਾਨੂੰ ਨਿਭਾਉਣੀ ਪਏਗੀ। ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਆ ਕਿ ਜਿਹਨੇ ਖਾਲਿਸਤਾਨ ਦਾ ਨਾਅਰਾ ਲਾਇਆ, ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾਂ ਮਾਰ ਦੇਣਾ ਹੁੰਦਾ। ਇਹ ਲੋਕਾਂ 'ਚ ਪੇਸ਼ ਕੀਤਾ ਜਾਂਦਾ ਵੀ ਜਿਹਨੇ ਖਾਲਿਸਤਾਨ ਕਿਹਾ, ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ। ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ, ਸਾਡੇ ਲੋਕਾਂ ਦੇ ਮਨਾਂ 'ਚ ਪਾਇਆ, ਪਰ ਅਸਲ ਦੇ ਵਿੱਚ ਤੇ ਖਾਲਿਸਤਾਨ ਇਹ ਨਹੀਂ ਨਾ। ਤੇ ਜਿਹੜੀ ਖਾਲਿਸਤਾਨ ਦੀ ਅਸਲੀ ਪਰਿਭਾਸ਼ਾ ਆ, ਉਹ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਏਗੀ ਔਰ ਅਸੀਂ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਂਦੇ ਹਾਂ। ਬੇਸ਼ੱਕ ਉਹਦੇ ਲਈ ਸਾਲਾਂ ਲੱਗਣ, ਪਰ ਬਹੁਤ ਜਲਦ ਇਹਦੇ ਬਾਰੇ ਪ੍ਰੋਗਰਾਮ ਉਲੀਕਿਆ ਜਾਏਗਾ, ਪਿੰਡੋਂ ਪਿੰਡ ਪਹੁੰਚ ਕੀਤੀ ਜਾਏਗੀ ਔਰ ਇਹ ਪਹੁੰਚ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਲੈ ਕੇ ਕੀਤੀ ਜਾਏਗੀ, ਨਾ ਕਿ ਕਿਸੇ ਹੋਰ ਮੁੱਦੇ ਦੇ ਉੱਤੇ। ਸੋ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਲੈਂਦੇ ਹਾਂ, ਪਰ ਇਹ ਮੋਢੇ ਤਾਂ ਖਲੋਤੇ ਰਹਿਣਗੇ ਜੇ ਬਾਕੀ ਧਿਰਾਂ ਦੀ ਸਾਨੂੰ ਸਹਿਯੋਗ ਹੋਏਗਾ। ਸੋ ਉਸ ਸਹਿਯੋਗ ਦੀ ਅਸੀਂ ਤੁਹਾਡੇ ਕੋਲੋਂ ਮੰਗ ਜ਼ਰੂਰ ਕਰਦੇ ਕਿ ਅਸੀਂ ਖੜੀਏ। ਔਰ ਉਹਦੇ ਨਾਲ ਹੀ ਚਾਰ ਚੀਜ਼ਾਂ ਨੇ ਜਿਹੜੀਆਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਪਹਿਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ।
ਉਹ ਕਿਹੜੀਆਂ ਕਿਹੜੀਆਂ ਨੇਂ? ਲੋਕਾਂ ਦੇ ਵਿੱਚ ਜਦੋਂ ਜਾਂਦੇ ਹਾਂ ਤੇ ਲੋਕ ਅੱਗੋਂ ਪੁੱਛਦੇ ਨੇ ਵੀ ਕੀ ਹੋਊਗਾ, ਕਿੱਦਾਂ ਦਾ ਹੋਊਗਾ, ਕਿਵੇਂ ਦਾ ਹੋਏਗਾ, ਸਾਡਾ ਕੀ ਉੱਥੇ ਰੋਲ ਹੋਏਗਾ? ਉਹ ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਪਹਿਲਾ, ਖਾਲਿਸਤਾਨ ਦਾ ਰਾਜਨੀਤਿਕ ਢਾਂਚਾ ਕਿਹੋ ਜਿਹਾ ਹੋਏਗਾ? ਦੂਸਰਾ, ਖਾਲਿਸਤਾਨ ਦਾ ਸਮਾਜਿਕ ਢਾਂਚਾ ਕਿਹੋ ਜਿਹਾ ਹੋਏਗਾ? ਤੀਸਰਾ, ਖਾਲਿਸਤਾਨ ਦਾ ਕਾਨੂੰਨੀ ਢਾਂਚਾ ਕਿਹੋ ਜਿਹਾ ਹੋਏਗਾ? ਤੇ ਚੌਥਾ, ਖਾਲਿਸਤਾਨ ਦਾ ਧਾਰਮਿਕ ਢਾਂਚਾ ਕਿਹੋ ਜਿਹਾ ਹੋਏਗਾ? ਇਹ ਚਾਰ ਅਹਿਮ ਸਵਾਲ ਨੇ ਸਾਡੇ ਸਾਹਮਣੇ। ਇਹਨਾਂ ਚੌਵਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ। ਔਰ ਇਹ ਸਵਾਲ ਬੜੇ ਡੂੰਘੇ ਨੇ, ਇਹ ਕੋਈ 10 ਦਿਨਾਂ ਜਾਂ 15 ਜਾਂ 20 ਦਿਨਾਂ ਦੀ ਖੇਡ ਨਹੀਂ ਆ ਕਿ ਇਹਦੇ ਬਾਰੇ ਜਵਾਬ ਲਿਆਂਦੇ ਜਾਣ। ਪਰ ਮੈਂ ਆਪਣੇ ਪੜ੍ਹੇ ਲਿਖੇ ਵਰਗ ਨੂੰ, ਜਿਹੜਾ ਯੂਨੀਵਰਸਿਟੀਆਂ 'ਚ ਬੈਠਾ ਨੌਜਵਾਨ ਆ, ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ, ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਜਿਹਦਾ ਜਿਸ ਜਿਸ ਵਿਸ਼ੇ ਦੇ ਉੱਤੇ ਮਹਾਰਤ ਆ, ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤੇ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਿਸਤਾਨ ਦਾ ਇਕਨੋਮਿਕਲ ਸਟਰਕਚਰ ਕਿਹੋ ਜਿਹਾ ਹੋਵੇਗਾ, ਉਹਦੇ ਤੇ ਕੰਮ ਕਰੇ। ਜਿਹਦੀ ਮਹਾਰਤ ਲਾਅ ਦੇ ਵਿੱਚ ਆ, ਜਿਹੜੇ ਵਕੀਲ ਨੇ, ਉਹ ਸਾਡੇ ਇਤਿਹਾਸ ਨੂੰ ਫੋਲਣ ਔਰ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਖਾਲਿਸਤਾਨ ਦਾ ਕਾਨੂੰਨ ਕਿਹੋ ਜਿਹਾ ਹੋਵੇਗਾ, ਇਹਦਾ ਇੱਕ ਖਾਕਾ ਤਿਆਰ ਕਰੀਏ। ਸਾਡੇ ਇਸ ਖਾਲਿਸਤਾਨ ਦੇ ਵਿੱਚ ਧਾਰਮਿਕ ਕਿਸ ਤਰੀਕੇ ਦੀ ਦੁਨੀਆ ਵਸੇਗੀ, ਅਸੀਂ ਕਿਵੇਂ ਲੋਕਾਂ ਨੂੰ ਖੁੱਲ੍ਹ ਦੇਵਾਂਗੇ, ਔਰ ਇੱਥੋਂ ਤੱਕ ਵੀ ਖੁੱਲ੍ਹ ਕਿ ਜੇ ਕੋਈ ਧਰਮ ਨੂੰ ਨਹੀਂ ਵੀ ਮੰਨਦਾ ਤਾਂ ਵੀ ਉਹਨੂੰ ਅਸੀਂ ਕਿਵੇਂ ਬਰਾਬਰਤਾ ਦੇਵਾਂਗੇ, ਇਹਦਾ ਖਾਕਾ ਵੀ ਸਾਨੂੰ ਤਿਆਰ ਕਰਨਾ ਪਏਗਾ। ਔਰ ਇਹ ਸਾਰੀਆਂ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ। ਔਰ ਸਭ ਤੋਂ ਅਖੀਰਲੀ ਤੇ ਸਭ ਤੋਂ ਮੇਨ ਤੇ ਸਭ ਤੋਂ ਪਹਿਲੀ ਵੀ ਮੈਂ ਕਹਾਂ, ਅਖੀਰਲੀ ਵੀ ਤੇ ਪਹਿਲੀ ਵੀ, ਉਹ ਇਹ ਆ ਕਿ ਲੋਕ ਅੱਜ ਜਿਹਦੇ ਕੋਲ ਵੀ ਜਾਓ, ਉਹ ਸਭ ਤੋਂ ਪਹਿਲਾਂ ਉਹ ਸੋਚਦਾ ਵੀ ਮੇਰੇ ਸ਼ਾਮ ਨੂੰ ਚੁੱਲ੍ਹੇ ਤੇ ਰੋਟੀ ਕਿਵੇਂ ਪੱਕੇਗੀ। ਖਾਲਿਸਤਾਨ ਦੀ ਇਕਨੋਮੀ ਸਾਨੂੰ ਡਿਫਾਈਨ ਕਰਨੀ ਪਏਗੀ। ਔਰ ਮੈਂ ਹੈਰਾਨ ਹਾਂ ਇਸ ਚੀਜ਼ ਦੇ ਲਈ, ਖੈਰ ਮੈਂ ਨਾਂ ਤਾਂ ਨਹੀਂ ਲੈਣਾ, ਪਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਵੱਸਦੇ ਨੇ ਕਿ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਲੈ ਕੇ ਜਾਣਾ ਸੀ, ਜਿਨ੍ਹਾਂ ਖਾਲਿਸਤਾਨ ਸਹੀ ਪਰਿਭਾਸ਼ਾ ਦੁਨੀਆ 'ਚ ਵਿਚਾਰਨੀ ਸੀ, ਪਹੁੰਚਾਉਣੀ ਸੀ, ਉਹ ਤੇ ਅੱਜ ਇੰਨੀ ਢਹਿੰਦੀ ਕਲਾ 'ਚ ਚਲੇ ਗਏ ਨੇ। ਸਾਨੂੰ ਕੋਈ ਪਰਸੋਂ ਚੌਥ ਬੰਦਾ ਮਿਲਿਆ, ਉਹ ਕਹਿੰਦਾ ਖਾਲਿਸਤਾਨ ਤੇ ਨਹੀਂ ਬਣਦਾ, ਹਿੰਦੂ ਰਾਸ਼ਟਰ ਬਣੇਗਾ। ਤੇ ਕਿਹਾ ਕਿਹਨੇ? ਮੈਂ ਨਾਂ ਨਹੀਂ ਲੈਂਦਾ ਉਹਦਾ, ਪਰ ਉਹ ਇੱਕ ਉਹ ਇਨਸਾਨ ਆ ਜਿਹੜਾ ਇਸ ਏਰੀਏ ਦੇ ਵਿੱਚ ਧਰਮ ਪ੍ਰਚਾਰ ਦਾ ਇੱਕ ਚਿਹਰਾ ਆ। ਜੇ ਧਰਮ ਵਾਲੇ ਬੰਦੇ ਇਹ ਗੱਲਾਂ ਕਰਨਗੇ ਤੇ ਆਮ ਦੁਨੀਆ ਦਾ ਕੀ ਹੋਏਗਾ? ਇਹ ਢਹਿੰਦੀ ਕਲਾ ਦੀਆਂ ਗੱਲਾਂ ਬੰਦ ਕੀਤੀਆਂ ਜਾਣ। ਕਹਿੰਦਾ ਜੀ 2 ਘੰਟੇ 'ਚ ਚੜ੍ਹੋਗੇ ਤੇ ਖਾਲਿਸਤਾਨ 'ਚੋਂ ਬਾਹਰ ਹੋ ਜਾਇਆ ਕਰਨਾ। ਉਹ ਮੈਂ ਕਿਹਾ ਹੁਣ ਜੇ ਦੁਨੀਆ ਦੀ ਨਹੀਂ ਸਮਝ ਤੇ ਘੱਟੋ ਘੱਟ ਇਹੋ ਜਿਹੀ ਬਿਆਨਬਾਜ਼ੀ ਤੇ ਨਾ ਕਰੋ। ਇਹਦੇ ਨਾਲੋਂ ਨਿੱਕੇ ਮੁਲਕ ਨੇ ਜਿੱਥੇ ਤੁਸੀਂ ਜਹਾਜ਼ਾਂ ਤੇ ਚੜ੍ਹ ਕੇ ਜਾਣ ਲਈ ਔਖੇ ਹੁੰਦੇ ਹੋ ਵੀ ਘੁੰਮ ਆਈਏ 4 ਦਿਨ ਜਾ ਕੇ। ਖਾਲਿਸਤਾਨ ਜਿਹੜਾ ਬਣਨਾ ਇਹਦੇ ਨਾਲੋਂ ਕਿਤੇ ਨਿੱਕੇ ਨੇ, ਤੇ ਤੁਸੀਂ ਉੱਥੇ ਜਾ ਜਾ ਕੇ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਵੀ ਉੱਥੇ ਸੁਰੱਖਿਅਤ ਰਹਿਣਗੇ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲੀਏ।
ਸਾਡੇ ਵਿੱਚ ਇੱਥੇ ਬਹੁਤ ਸਾਰੇ ਸੱਜਣ ਮਿੱਤਰ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਪਰ ਸਟੇਜ ਤੋਂ ਸਮਾਂ ਨਹੀਂ ਮਿਲ ਪਾਇਆ। ਮੈਂ ਉਹਨਾਂ ਦਾ ਖਾਸ ਤੌਰ ਤੇ ਜ਼ਿਕਰ ਕਰਕੇ ਆਪਣੀ ਅਗਲੀ ਗੱਲ ਕਰਨੀ ਹੈ ਕਿ ਬਾਬਾ ਚਮਕੌਰ ਸਿੰਘ ਜੀ ਭਾਈ ਰੂਪਾ ਵਾਲੇ, ਬਾਬਾ ਅਵਤਾਰ ਸਿੰਘ ਜੀ ਸਾਧਾ ਵਾਲਾ, ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ, ਇਹਨਾਂ ਦੇ ਜਥੇ ਇੱਥੇ ਪਹੁੰਚੇ ਨੇ, ਇਹਨਾਂ ਦਾ ਧੰਨਵਾਦ। SFS ਤੋਂ ਹਰਮਨ ਆਏ ਨੇ, ਉਹਨਾਂ ਨੇ ਜਿੰਨੇ ਆਏ ਨੇ ਸਾਥੀ, ਉਹਨਾਂ ਦਾ ਧੰਨਵਾਦ। ਔਰ ਖਾਸ ਤੌਰ ਤੇ ਸਾਨੂੰ ਸੰਦੇਸ਼ ਜਿਹੜੇ ਵਿਦੇਸ਼ਾਂ 'ਚੋਂ ਪਹੁੰਚੇ ਨੇ ਓਂਟਾਰੀਓ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਉਹਨਾਂ ਨੇ ਇਸ ਪ੍ਰੋਗਰਾਮ ਦੀ ਜਿੱਥੇ ਸ਼ਲਾਘਾ ਕੀਤੀ ਆ, ਉੱਥੇ ਹੀ ਇਸ ਯਕੀਨ ਵੀ ਦਿਵਾਇਆ ਕਿ ਉਹ ਖਾਲਿਸਤਾਨ ਦੀ ਮੂਵਮੈਂਟ ਦੇ ਲਈ ਕੰਮ ਕਰ ਰਹੀ ਹਰ ਧਿਰ, ਹਰ ਇਨਸਾਨ ਦੇ ਨਾਲ ਖੜ੍ਹੇ ਨੇ ਔਰ ਅੱਗੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਿਣਗੇ। ਸੋ ਸਾਡੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਖਰੇਵੇਂ ਨੇ, ਭਾਜੀ ਕੰਵਰਪਾਲ ਉਹਦੇ ਬਾਰੇ ਗੱਲ ਕਰ ਗਏ ਨੇ, ਪਰ ਸਾਨੂੰ ਘੱਟੋ ਘੱਟ ਕਿਸੇ ਨਾ ਕਿਸੇ ਪੁਆਇੰਟ ਤੇ ਸਾਂਝ ਪਾਉਣੀ ਪਏਗੀ। ਇੱਕ ਗੱਲ ਨੂੰ ਮੈਂ ਬੜਾ ਇਲੈਬੋਰੇਟ ਕਰਕੇ ਮਾਫੀ ਮੰਗਣੀ ਚਾਹੁੰਦਾ ਹਾਂ। ਇਤਿਹਾਸ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਆ ਜਿਹਦੇ ਨਾਲ ਸਾਡੀਆਂ ਦੋ ਦੋ ਰਾਇਆਂ ਹੋਈਆਂ। ਅੱਧੇ ਉਸ ਨੂੰ ਸਹੀ ਮੰਨਦੇ, ਅੱਧੇ ਗਲਤ ਮੰਨਦੇ ਨੇ। ਔਰ ਬਹੁਤ ਕੁਝ ਇਹੋ ਜਿਹਾ ਵੀ ਆ ਕਿ ਜਿਹੜੇ ਉਹਨਾਂ ਸ਼ਖਸਾਂ ਦੇ ਦੁਆਰਾ ਕੀਤਾ ਗਿਆ ਜਿਹੜੇ ਹੈ ਖਾਲਿਸਤਾਨੀ ਪੰਥਕ, ਪਰ ਬਹੁਤ ਸਾਰੀ ਦੁਨੀਆ ਉਹਨਾਂ ਦੇ ਕਿਸੇ ਇੱਕ ਐਕਸ਼ਨ ਨੂੰ ਗਲਤ ਮੰਨਦੀ ਹੈ ਤੇ ਕੁਝ ਦੁਨੀਆ ਸਾਡੀ ਸਹੀ ਮੰਨਦੀ ਹੈ। ਮੈਂ ਉਸ ਪੀੜ੍ਹੀ ਦਾ ਨਹੀਂ ਹਾਂ, ਸਾਡੀ ਅਗਲੀ ਖਾਲਿਸਤਾਨੀ ਪੀੜ੍ਹੀ ਉਸ ਇਤਿਹਾਸ ਦੀ ਗਵਾਹ ਨਹੀਂ ਗੀ, ਪਰ ਜੋ ਹੋਇਆ ਉਹ ਸਾਡਾ ਇਤਿਹਾਸ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਕਿਸੇ ਇੱਕ ਖਾਸ ਐਕਸ਼ਨ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ, ਜੇ ਕਿਸੇ ਇੱਕ ਖਾਸ ਘਟਨਾ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ, ਤੇ ਸੱਚਾਈ ਇਹ ਆ, ਅੱਜ ਉਸ ਪੁਰਾਣੇ ਨੂੰ ਖੋਦ ਕੇ ਵੀ ਅਸੀਂ ਕੋਈ ਏਕਤਾ ਨਹੀਂ ਕਰਨ ਡਏ। ਮੈਂ ਕਿਸੇ ਨੂੰ ਸਹੀ ਜਾਂ ਗਲਤ ਨਹੀਂ ਕਹਿ ਰਿਹਾ, ਪਰ ਇਹ ਕਹਿ ਰਿਹਾ ਕਿ ਜਦੋਂ ਤੱਕ ਅਸੀਂ ਮੰਜ਼ਿਲ ਤੱਕ ਪਹੁੰਚ ਨਹੀਂ ਜਾਂਦੇ, ਘੱਟੋ ਘੱਟ ਸਾਨੂੰ ਦਿਲ ਵੱਡਾ ਕਰਕੇ ਆਪਣੇ ਆਪਸੀ ਵਖਰੇਵੇਂ ਇੱਕ ਪਾਸੇ ਰੱਖਣੇ ਪੈਣਗੇ, ਤਾਂ ਹੀ ਇੱਕ ਮੰਚ ਤੇ ਇਕੱਠੇ ਹੋ ਪਾਵਾਂਗੇ, ਨਹੀਂ ਤੇ ਨਹੀਂ ਹੋ ਪਾਉਣਾ। ਦਿਲ ਵੱਡੇ ਕਰਨੇ ਪੈਣਗੇ। ਇਤਿਹਾਸ ਦੀਆਂ ਚੀਜ਼ਾਂ ਨੂੰ ਹਾਲ ਦੀ ਘੜੀ ਛੱਡ ਦੇਣਾ ਸਮੇਂ ਦੀ ਮੰਗ ਆ। ਤੁਸੀਂ ਆਪੋ ਆਪਣੀ ਜਗ੍ਹਾ ਤੇ ਜਿਸ ਚੀਜ਼ ਦੇ ਬਾਰੇ ਜੋ ਸਟੈਂਡ ਰੱਖਦੇ ਹੋ, ਪਰਸਨਲੀ ਰੱਖੋ। ਕੋਈ ਜ਼ਬਰਦਸਤੀ ਇੱਕ ਦੂਸਰੇ ਦਾ ਸਟੈਂਡ ਨਹੀਂ ਬਦਲ ਸਕਦਾ। ਪਰ ਮੈਂ ਸਮਝਦਾ ਕਿ ਉਹਨੂੰ ਪਬਲਿਕ ਦੇ ਵਿੱਚ ਉਛਾਲ ਕੇ, ਪਬਲਿਕ ਦੇ ਵਿੱਚ ਉਭਾਰ ਕੇ ਅਸੀਂ ਪੰਥਕ ਏਕਾ ਨਹੀਂ ਕਰ ਸਕਦੇ। ਸਾਨੂੰ ਪੰਥਕ ਏਕੇ ਵੱਲ ਵਧਣਾ ਪੈਣਾ। ਦੁਨੀਆ ਜਿਹੜੀ ਸਾਨੂੰ ਕੁੱਟ ਰਹੀ ਆ, ਜਿਹੜਾ ਹਿੰਦੁਸਤਾਨ ਸਾਨੂੰ ਮਾਰ ਰਿਹਾ ਆ, ਉਹ ਇੱਕ ਪੁਆਇੰਟ ਤੇ ਆ। ਤੁਸੀਂ ਕੱਲ੍ਹ ਦੀ ਘਟਨਾ ਤੋਂ ਬਾਅਦ ਵੇਖੋ ਹੋਇਆ ਕੀ ਆ, ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਭਾਜਪਾ, ਚਾਹੇ ਕੋਈ ਪਾਰਟੀ ਆ, ਉਹ ਇੱਕ ਲਾਈਨ ਤੇ ਨੇ।
ਤੇ ਜਦੋਂ ਸਾਡੀ ਵਾਰੀ ਆਉਂਦੀ ਆ, ਅਸੀਂ ਸਾਰੇ ਅਲੱਗ-ਅਲੱਗ ਲਾਈਨ ਦੇ ਉੱਤੇ ਤੁਰੇ ਫਿਰਦੇ ਨੇ। ਐਵੇਂ ਖਾਲਿਸਤਾਨ ਦਾ ਮਸਲਾ, ਐਵੇਂ ਪੰਥ ਤੇ ਪੰਜਾਬ ਦਾ ਮਸਲਾ, ਜਦੋਂ ਤੇ ਇਹਦੀ ਗੱਲ ਆਉਂਦੀ ਹੈ ਤੇ ਚਾਹੇ ਕੋਈ ਹਿੰਦੁਸਤਾਨੀ ਪਾਰਟੀ ਆ, ਉਹ ਸਾਰੇ ਇੱਕ ਪਾਸੇ ਖੜ੍ਹ ਜਾਂਦੇ ਨੇ ਇਹਦੇ ਵਿਰੋਧ ਦੇ ਵਿੱਚ। ਤੇ ਜਿਨ੍ਹਾਂ ਨੇ ਅਸੀਂ ਖਾਲਿਸਤਾਨ ਲੈਣਾ ਆ, ਜਿਨ੍ਹਾਂ ਨੇ ਖਾਲਿਸਤਾਨ ਬਣਾਉਣਾ ਆ, ਅਸੀਂ ਸਾਰੇ ਇੱਕ ਦੂਜੇ ਦੇ ਵੱਲ ਨੂੰ ਪਿੱਠ ਕਰਕੇ ਖਲੋਤੇ ਹੁੰਦੇ। ਐਵੇਂ ਗੱਲ ਨਹੀਂ ਬਣਨੀ। ਸੋ ਮੇਰੀ ਲੀਡਰਸ਼ਿਪ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਜ਼ੁਰਗਾਂ ਅੱਗੇ ਬੇਨਤੀ ਹੈ, ਮੈਂ ਤੁਹਾਡੇ ਚੋਂ ਉਮਰ ਦੇ ਲਿਹਾਜ਼ ਨਾਲ ਸਾਰਿਆਂ ਤੋਂ ਛੋਟਾ ਹਾਂ ਔਰ ਮੈਂ ਇਹ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਸ ਪੜਾਅ ਦੇ ਉੱਤੇ ਅਸੀਂ ਅੱਜ ਪਹੁੰਚ ਗਏ ਹਾਂ, ਤੁਹਾਡੀਆਂ ਉਮਰਾਂ ਲੱਗੀਆਂ ਨੇ ਇਸ ਸੰਘਰਸ਼ ਦੇ ਲੇਖੇ, ਤੁਸੀਂ ਉਮਰਾਂ ਲਾ ਰਹੇ ਹੋ, ਤੁਹਾਡੇ ਜਜ਼ਬੇ ਨੂੰ ਸਲਾਮ ਆ, ਪਰ ਇੱਕ ਕੰਮ ਤੁਹਾਡੇ ਜਿਹੜਾ ਸਿਰਫ ਤੁਸੀਂ ਕਰ ਸਕਦੇ ਹੋ, ਉਹ ਇਹ ਆ ਕਿ ਜੇ ਆਉਂਦੇ ਹੋਏ ਸਮਿਆਂ ਦੇ ਵਿੱਚ ਅਸੀਂ ਵਾਕਿਆ ਹੀ ਕੋਈ ਇੱਕ ਐਸੀ ਸੰਸਥਾ, ਕਮੇਟੀ ਬਣਾ ਜਾਈਏ ਜਿਹਦੇ ਵਿੱਚ ਸਾਰੀਆਂ ਪੰਥਕ ਧਿਰਾਂ ਨੂੰ ਥਾਂ ਮਿਲ ਜੇ, ਤੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਤੁਹਾਡੀ ਲੀਡਰਸ਼ਿਪ ਦਾ ਲਿਖਿਆ ਜਾਏਗਾ। ਸੋ ਹਰ ਧਿਰ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਔਰ ਇੱਕ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈ ਕੇ ਚੱਲਦੇ ਹਾਂ, ਜਿਹਦਾ ਮੈਂ ਪਹਿਲਾਂ ਵੀ ਐਲਾਨ ਕਰ ਚੁੱਕਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਲੈ ਕੇ ਪਿੰਡ-ਪਿੰਡ ਪਹੁੰਚਿਆ ਜਾਏਗਾ, ਉਹਨਾਂ ਨੂੰ ਦੱਸਿਆ ਜਾਏਗਾ ਤੇ ਜਿਹੜੇ ਸੱਜਣ ਮਿੱਤਰ ਸਾਡੀ ਇਹਦੇ ਵਿੱਚ ਮਦਦ ਕਰ ਸਕਦੇ ਨੇ, ਉਹ ਜ਼ਰੂਰ ਮਦਦ ਕਰਨ।
ਜਿੰਦਾਬਾਦ, ਜਿੰਦਾਬਾਦ।
ਸੋ ਅਖੀਰ ਦੇ ਉੱਤੇ ਜਿੰਨੇ ਤੁਸੀਂ ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਔਰ ਅਖੀਰ ਤੇ ਫਿਰ ਚੌਥੀ ਵਾਰੀ ਮੈਂ ਤਕਰੀਬਨ ਇਹ ਬੇਨਤੀ ਕਰਨ ਲੱਗਾ ਹਾਂ ਆਪਣੀ ਲੀਡਰਸ਼ਿਪ ਨੂੰ ਕਿ ਆਓ ਇੱਕ ਮੰਚ ਤੇ ਇਕੱਠੇ ਹੋਈਏ। ਕੱਲਾ ਮੰਚ ਹੀ ਨਹੀਂ, ਉਹਦੀ ਇੱਕ ਏਮ ਮਿੱਥੀਏ ਕਿ ਆਹ ਸਾਡਾ ਨਿਸ਼ਾਨਾ ਆ, ਇਹਦੇ ਲਈ ਅਸੀਂ ਇਕੱਠੇ ਹੋ ਕੇ ਤੁਰਨਾ ਆ ਔਰ ਉਹਦਾ ਅੱਜ ਮੁੱਢ ਬੰਨ੍ਹੀਏ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਇੱਕ ਇਕੱਠ ਜਿਹੜਾ ਆ, ਉਹ ਆਮ ਇਕੱਠਾਂ ਵਾਂਗੂ ਹੋ ਕੇ ਤੇ ਬੁਲਾਰਿਆਂ ਦੇ ਭਾਸ਼ਣਾਂ ਤੱਕ ਸੀਮਤ ਨਾ ਰਹਿ ਜੇ, ਇਹਦੇ ਵਿੱਚੋਂ ਕੁਝ ਪੰਥਕ ਏਕਾ ਨਿਕਲੇ, ਉਹਦੀ ਮਿਸਾਲ ਅੱਜ ਅਸੀਂ ਦੇ ਕੇ ਜਾਈਏ। ਜੇ ਉਹਦਾ ਸਟਰਕਚਰ ਅੱਜ ਨਹੀਂ ਦੇ ਸਕਦੇ, ਘੱਟੋ ਘੱਟ ਉਹਦੀ ਹਾਮੀ ਅੱਜ ਭਰ ਦਈਏ, ਸਟਰਕਚਰ ਆਉਣ ਵਾਲੇ ਮਹੀਨੇ, 2 ਮਹੀਨੇ, 3 ਮਹੀਨਿਆਂ ਤੱਕ ਅਸੀਂ ਉਹਦਾ ਜਾਰੀ ਕਰੀਏ ਔਰ ਫਿਰ ਉਹਦੇ ਉੱਤੇ ਕੰਮ ਕਰੀਏ। ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਖਾਲਿਸਤਾਨ ਦੀ ਪ੍ਰਾਪਤੀ ਦੀ ਅਰਦਾਸ ਕਰਦਾ ਹੋਇਆ, ਗੁਰੂ ਮਹਾਰਾਜ ਅੱਗੇ ਰਾਜ ਕਰੇਗਾ ਖਾਲਸਾ ਦੀ ਅਰਦਾਸ ਕਰਦਾ ਹੋਇਆ, ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ ਔਰ ਇਸ ਗੱਲ ਦੀ ਆਸ ਕਰਦਾ ਹਾਂ ਕਿ ਇੱਕ ਨਾ ਇੱਕ ਦਿਨ ਗੁਰੂ ਮਹਾਰਾਜ ਸਾਨੂੰ ਸਾਡੀ ਆਜ਼ਾਦੀ ਬਖਸ਼ਣਗੇ। ਪਰ ਨੌਜਵਾਨੋ, ਇਹਦੇ ਲਈ ਸੀਰੀਅਸ ਹੋਵੋ, ਇਹਨੂੰ ਸਮਾਂ ਦੇਣਾ ਸ਼ੁਰੂ ਕਰੋ। ਸੰਘਰਸ਼ ਕਰਾਂਗੇ ਤੇ ਆਜ਼ਾਦੀ ਸਾਡੀ ਝੋਲੀ ਦੇ ਵਿੱਚ ਪਏਗੀ। ਘਰ ਬੈਠਿਆਂ ਸਾਨੂੰ ਕਿਸੇ ਨੇ ਕੁਝ ਨਹੀਂ ਜੇ ਦੇਣਾ, ਇਹ ਦੁਨੀਆ ਦਾ ਸਿਧਾਂਤ ਆ। ਸੋ ਅਮਰੀਕਾ, ਕੈਨੇਡਾ ਤੋਂ ਆਸ ਰੱਖੋ, ਪਰ ਉਹਨਾਂ ਦੇ ਉੱਤੇ ਹੀ ਆਸ ਰੱਖ ਛੱਡੋ, ਇਹ ਕੋਈ ਤਰੀਕਾ ਨਹੀਂਗਾ। ਸੰਘਰਸ਼ ਆਪ ਕਰੀਏ, ਇਹ ਮੁਲਕ ਸਾਡੀ ਪਿੱਠ ਤੇ ਖਲੋਣਗੇ ਔਰ ਸਾਡਾ ਖਾਲਿਸਤਾਨ ਦੁਨੀਆ ਲਈ ਇੱਕ ਮਾਡਲ ਬਣੇਗਾ। ਇਹ ਸਾਡਾ ਤੁਹਾਡੇ ਨਾਲ ਵਾਅਦਾ ਆ। ਇੰਨੀਆਂ ਗੱਲਾਂ ਦੇ ਨਾਲ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।